ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਦਾ, ਸਵਾਗਤ ਆ ਮਿੱਤਰੋ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਆਪਾਂ ਜਿਹੜੀ ਅੱਜ ਸ਼ਾਰਟ ਵੀਡੀਓ ਰਿਕਾਰਡ ਕੀਤੀ ਆ ਆਪਣੀ ਪਿੰਡ ਫੂਲ ਤੋਂ, ਜਿੱਥੇ ਬਾਈ ਕੋਲੇ ਇੱਕ ਸੱਜਰ ਸੂਈ ਝੋਟੀ ਵਿਕਾਊ ਆ। ਕੱਦ ਵੇੜ ਮਿੱਤਰੋ ਤੁਸੀਂ ਦੇਖ, ਸਿੰਗ ਕੁੰਡਾ ਰਿੰਗ ਸਿੰਗ ਕਰਮਾਂ ਹੀ ਮੋੜਿਆ ਹੋਇਆ ਹੈਗਾ ਤੇ ਮਗਰ ਮਿੱਤਰੋ ਇਹਦੇ ਕੱਟੀ ਆ ਚੁੱਕੀ ਹੈਗੀ। ਮੋਦੀ ਬੁੱਲ ਦੀ ਮਿੱਤਰੋ ਆਪ ਆ, ਤੁਹਾਨੂੰ ਲੇਵੇ ਲੂਵੇ ਦੀ ਕੁਆਲਿਟੀ ਤੁਹਾਨੂੰ ਸਭ ਕੁਝ ਦਿਖਾਉਂਦੇ ਆ ਮਿੱਤਰੋ, ਠੀਕ ਆ। ਤੇ ਰਿੰਗ ਸਿੰਗ ਕੁੰਡਾ ਕਰਮ ਵਾਲੀ ਨੇ ਮੋੜਿਆ ਹੋਇਆ। ਤੇ ਲੈ ਵੀ ਮਿੱਤਰੋ, ਕੱਲਾ ਕੱਲਾ ਥਣ ਆ, ਚਾਰੇ ਨਿਖੜਵੇਂ ਥਣ ਆ, ਠੀਕ ਆ। ਬਹੁਤ ਚੰਗਾ ਕਰਮ ਵਾਲੀ ਨੂੰ ਗੈਪ ਤੇ ਥਣ ਲੱਗਿਆ ਵਾਗਾ, ਠੀਕ ਆ। ਪੀੜੀ ਦੇ ਪਾਵੇ ਵਰਗੇ ਥਣ ਆ ਮਿੱਤਰੋ, ਤੇ ਮੁੱਲ ਬਾਈ ਦਾ ਜਾਇਜ਼ ਹੀ ਕਰਦਾਗਾ। ਤੇ ਮੋਦੀ ਬੁੱਲ ਦੀ ਆਪ ਆ ਚੁੱਕੀ ਹੈਗੀ ਤੇ ਪੰਜ ਕੁ ਦਿਨ ਹੋਇਆ ਸੂਈ ਨੂੰ, ਮਗਰ ਇਹਦੇ ਕੱਟੀ ਆ ਚੁੱਕੀ ਹੈਗੀ ਮਿੱਤਰੋ। ਉਹ ਕੱਟੀ ਖੜੀ ਹੈ ਕਰਮ ਵਾਲੀ ਦੀ, ਸਾਊ ਠੰਡੀ ਸੀਲ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਠੀਕ ਆ। ਤੇ ਬਾਈ ਕਹਿੰਦਾ ਦਸ ਕਿਲੋ ਇਸ ਵੇਲੇ ਦੁੱਧ ਤਿਆਰ ਆ, ਜੇ ਕੋਈ ਸੇਵਾ ਵਾਲਾ ਵੀਰ ਲੈ ਗਿਆ। ਕਣ ਹਜੇ ਕਰਮ ਵਾਲੀ ਚੱਲਿਆ ਨਹੀਂਗਾ, ਕਿਉਂਕਿ ਇਹ ਪੰਦਰਾਂ ਕੁ ਦਿਨਾਂ ਬਾਅਦ ਕਣ ਚੱਲਦਾ ਹੁੰਦਾ ਮਿੱਤਰੋ, ਤੇ ਉਦੋਂ ਤੱਕ ਪਸ਼ੂ ਦੁੱਧ ਵੱਧ ਵੀ ਸਕਦਾ। ਜੇ ਕੋਈ ਸੇਵਾ ਵਾਲਾ ਵੀਰ ਲੈ ਗਿਆ, ਦੁੱਧ ਵਾਜੂ ਝੋਟੀ ਪੰਦਰਾਂ ਲੀਟਰ ਵੀ ਕਰਿਆ, ਕਿਉਂਕਿ ਮੋਦੀ ਬੁੱਲ ਦੀ ਆ, ਚੰਗੇ ਸੀਮਨ ਦੇ, ਚੰਗੇ ਕੱਦ ਵਿੱਢ ਦੀ ਹੈਗੀ, ਠੀਕ ਆ। ਤਾਂ ਧੰਨਵਾਦ ਸਾਰੇ ਵੀਰਾਂ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ।